ਜਰਨਲ ਜ਼ੋਰਾਵਰ ਸਿੰਘ ਦਾ ਮਾਸ ਉੱਥੋਂ ਦੀਆਂ ਮਾਵਾਂ ਕੱਪੜੇ ਦੇ ਵਿੱਚ ਲਵੇਟ ਕੇ ਨਾ, ਠੀਕ ਆ, ਆਪਣੇ ਡੌਲੇ ਨਾਲ ਬੰਨ੍ਹਦੀਆਂ ਸੀ ਕਿ ਸਾਡੀ ਕੁੱਖ ਦੇ ਵਿੱਚੋਂ ਇਹੋ ਜਿਹਾ ਸੂਰਮਾ ਪੈਦਾ ਹੋਵੇ।
ਹੂੰ ਹੂੰ
ਉੱਥੇ ਅੱਜ ਵੀ ਉਹ ਗੁਰਦੁਆਰਾ ਸਾਹਿਬ ਬਣਾਇਆ ਹੋਇਆ, ਠੀਕ ਆ। ਅੱਜ ਵੀ ਜਦੋਂ ਕੋਈ ਲੇਡੀ ਉੱਥੇ ਪ੍ਰੈਗਨੈਂਟ ਹੁੰਦੀ ਹੈ ਨਾ, ਉੱਥੇ ਮੱਥਾ ਟਿਕਾਉਣ ਜਾਂਦੇ ਆ ਉੱਧਰ ਦੀਆਂ ਕਿ ਸਾਡੀ ਕੁੱਖ ਦੇ ਵਿੱਚੋਂ ਜੇ ਭੁਝੰਗੀ ਪੈਦਾ ਹੁੰਦਾ ਹੈ ਤਾਂ ਜਰਨਲ ਜ਼ੋਰਾਵਰ ਸਿੰਘ ਵਰਗਾ ਹੋਣਾ ਚਾਹੀਦਾ।
ਅੱਛਾ। ਹੂੰ
ਇਹ ਦਸਤਾਰ ਕਮਾਉਣ ਪਿੱਛੇ ਸਿਰ ਲੱਗੇ ਨੇ। ਸੋ ਅਸੀਂ ਕੀ ਕਰਦੇ ਹਾਂ, ਅਸੀਂ ਮਿੰਟ ਲਾਉਂਦੇ ਹਾਂ ਬੇਅਦਬੀਆਂ ਕਰਨ ਨੂੰ ਜਾਂ ਇਹਦੀ ਉਲੰਘਣਾ ਕਰਨ ਨੂੰ। ਸਾਡੇ ਜਿਹੜੀ ਆ ਦਮਾਲਾ ਬਣ ਕੇ ਸਾਡੀਆਂ ਭੈਣਾਂ ਇਹ ਠੁਮਕੇ ਮਾਰਦੀਆਂ ਫਿਰਦੀਆਂ, ਨੱਚਦੀਆਂ ਫਿਰਦੀਆਂ ਨੇ। ਇਹ ਸਾਡਾ ਇਹ ਕਿਰਦਾਰ ਨਹੀਂ ਹੈ।
ਹੂੰ
ਸਾਡੇ ਕਿਰਦਾਰ ਸ਼ਸਤਰ ਵਿੱਦਿਆ ਸਿੱਖਣਾ ਸੀ, ਨਾ ਕਿ ਠੁਮਕੇ ਮਾਰਨੇ। ਤੁਹਾਨੂੰ ਪਤਾ ਹੈ ਕੋਲਕਾਤਾ ਦੇ ਵਿੱਚ ਬਲਾਤਕਾਰ ਹੋਇਆ।
ਜੀ ਬਿਲਕੁਲ।
ਉੱਥੋਂ ਦੀ ਜਿਹੜੀਆਂ ਮਾਵਾਂ ਨੇ, ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਚੀਜ਼ ਕਹੀ ਹੈ ਕਿ ਬੇਟੀਓ, ਕਿ ਜੇ ਤੁਸੀਂ ਰਾਤ ਨੂੰ ਲੇਟ ਹੋ ਜਾਂਦੇ ਹੋ ਨਾ, ਤਾਂ ਤੁਸੀਂ ਇੱਕ ਸਰਦਾਰ ਦੀ ਟੈਕਸੀ 'ਚ ਬਹਿ ਕੇ ਆਉਣਾ, ਤੁਸੀਂ ਹੋਰ ਕਿਸੇ ਟੈਕਸੀ 'ਚ ਨਹੀਂ ਬਹਿਣਾ।
ਹੂੰ ਹੂੰ ਹੂੰ
ਇਹ ਅਸਲੀ ਕਿਰਦਾਰ ਸਿੱਖ ਦਾ, ਠੀਕ ਹੈ। ਇਹ ਕੋਈ ਸਾਨੂੰ ਇੱਦਾਂ ਨਹੀਂ ਮਿਲ ਗਿਆ ਕਿ ਆਓ ਜੀ ਝੋਲੀ ਅੱਡੀ ਸਾਨੂੰ ਕਿਰਦਾਰ ਮਿਲ ਗਏ।
ਹੂੰ ਕਮਾਇਆ।
ਇਹ ਕਮਾਇਆ, ਇਹਦੇ ਪਿੱਛੇ ਸਿਰ ਲੱਗੇ।
ਮੰਨ ਲਓ ਇੱਕ ਜੇ ਆਮ ਸਿੱਖ ਆ ਕੋਈ, ਠੀਕ ਆ, ਚਾਹੇ ਉਹ ਰਾਜਾ ਆ ਚਾਹੇ ਉਹ ਗਰੀਬ ਆ, ਇੱਕ ਆਮ ਸਿੱਖ ਆ, ਕਿਰਦਾਰ ਕਿੱਦਾਂ ਦਾ ਹੋਣਾ ਚਾਹੀਦਾ ਇੱਕ ਸਿੱਖ ਦਾ?
ਹੂੰ ਹੂੰ ਦੇਖੋ ਜੀ, ਸਿੱਖ ਦਾ ਇੱਕ ਕਿਰਦਾਰ, ਸਿੱਖ ਦਾ ਕਿਰਦਾਰ ਹੈ ਕਿ ਸਿੱਖ ਜਿਹਦੇ ਪਿੱਛੇ ਖੜ੍ਹ ਜਾਵੇ ਸਿੱਖ ਸਿਰ ਦੇ ਸਕਦਾ ਅਤੇ ਜੇ ਸਿੱਖ ਦੇ ਅੱਗੇ ਕੋਈ ਅੜ ਜਾਏ ਸਿੱਖ ਸਿਰ ਲਾਹ ਵੀ ਸਕਦਾ।
ਹੂੰ ਹੂੰ
ਠੀਕ ਹੈ, ਇਹ ਦੋ ਕੰਸੈਪਟ ਹੈ। ਸਿੱਖਾਂ ਦਾ ਕਿਰਦਾਰ ਕੀ ਹੈ? ਸਿੱਖ ਦਾ ਕਿਰਦਾਰ ਉਹ ਹੋਣਾ ਚਾਹੀਦਾ ਹੈ ਨਿਮਰਤਾ, ਠੀਕ ਹੈ, ਅਤੇ ਜਿੱਥੇ ਉਹਨੂੰ ਲੱਗੇ ਕਿ ਜ਼ੁਲਮ ਹੋ ਰਿਹਾ ਹੈ ਉਹਦੇ ਸਾਹਮਣੇ ਖੜ੍ਹਨਾ, ਠੀਕ ਹੈ।
ਹੂੰ ਹੂੰ
ਤੁਹਾਨੂੰ ਪਤਾ ਹੈ ਕੋਲਕਾਤਾ ਦੇ ਵਿੱਚ ਬਲਾਤਕਾਰ ਹੋਇਆ।
ਜੀ ਬਿਲਕੁਲ।
ਉੱਥੋਂ ਦੀ ਜਿਹੜੀ ਉਹਨਾਂ ਦੀ ਮਾਤਾ ਜੀ ਸੀ, ਜਿਹੜੀ ਹੈ ਨਾ ਭੈਣ ਨਾਲ ਇਹ ਕੰਮ ਹੋਇਆ, ਉਹ ਕਹਿੰਦੇ ਕਿ ਜੇ ਉਹ ਹੋਸਪਿਟਲ ਦੇ ਵਿੱਚ ਸਰਦਾਰ ਹੁੰਦਾ ਨਾ ਤਾਂ ਸ਼ਾਇਦ ਅੱਜ ਮੇਰੀ ਬੇਟੀ ਬਚ ਜਾਂਦੀ।
ਹੂੰ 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 ਹੂੰ
ਉੱਥੋਂ ਦੀ ਜਿਹੜੀਆਂ ਮਾਵਾਂ ਨੇ, ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਚੀਜ਼ ਕਹੀ ਹੈ ਕਿ ਬੇਟੀਓ, ਕਿ ਜੇ ਤੁਸੀਂ ਰਾਤ ਨੂੰ ਲੇਟ ਹੋ ਜਾਂਦੇ ਹੋ ਨਾ, ਤਾਂ ਤੁਸੀਂ ਇੱਕ ਸਰਦਾਰ ਦੀ ਟੈਕਸੀ 'ਚ ਬਹਿ ਕੇ ਆਉਣਾ ਹੈ, ਤੁਸੀਂ ਹੋਰ ਕਿਸੇ ਟੈਕਸੀ 'ਚ ਨਹੀਂ ਬਹਿਣਾ,
ਹੂੰ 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 ਹੂੰ
ਤੁਸੀਂ ਸਰਦਾਰ ਦੀ ਟੈਕਸੀ ਦੇ ਵਿੱਚ ਬਹਿਣਾ। ਇਹ ਕਿਰਦਾਰ ਸਾਨੂੰ ਮਹਾਰਾਜ ਨੇ ਬਖਸ਼ਿਆ, ਇਹ ਅਸਲੀ ਕਿਰਦਾਰ ਸਿੱਖ ਦਾ, ਠੀਕ ਹੈ।
ਹੂੰ
ਇਹ ਕੋਈ ਸਾਨੂੰ ਇੱਦਾਂ ਨਹੀਂ ਮਿਲ ਗਿਆ ਕਿ ਆਓ ਜੀ ਝੋਲੀ ਅੱਡੀ ਸਾਨੂੰ ਕਿਰਦਾਰ ਮਿਲ ਗਏ।
ਹੂੰ ਕਮਾਇਆ।
ਇਹ ਕਮਾਇਆ, ਇਹਦੇ ਪਿੱਛੇ ਸਿਰ ਲੱਗੇ ਨੇ, ਇਹ ਦਸਤਾਰ ਕਮਾਉਣ ਪਿੱਛੇ ਸਿਰ ਲੱਗੇ ਨੇ।
ਹੂੰ
ਸੋ ਅਸੀਂ ਕੀ ਕਰਦੇ ਹਾਂ, ਅਸੀਂ ਮਿੰਟ ਲਾਉਂਦੇ ਹਾਂ ਬੇਅਦਬੀਆਂ ਕਰਨ ਨੂੰ ਜਾਂ ਇਹਦੀ ਉਲੰਘਣਾ ਕਰਨ ਨੂੰ, ਠੀਕ ਹੈ। ਅਤੇ ਕੀ ਜਦੋਂ ਵੇਖ ਲਓ ਕਿ ਮੈਂ ਬੜੇ ਆਹ ਸਾਡੇ ਜਿਹੜੀ ਆ ਦਮਾਲਾ ਬਣ ਕੇ ਸਾਡੀਆਂ ਭੈਣਾਂ ਇਹ ਠੁਮਕੇ ਮਾਰਦੀਆਂ ਫਿਰਦੀਆਂ, ਨੱਚਦੀਆਂ ਫਿਰਦੀਆਂ ਨੇ। ਇਹ ਸਾਡਾ ਇਹ ਕਿਰਦਾਰ ਨਹੀਂ ਹੈ।
ਹੂੰ
ਸਾਡੇ ਕਿਰਦਾਰ ਸ਼ਸਤਰ ਵਿੱਦਿਆ ਸਿੱਖਣਾ ਸੀ, ਨਾ ਕਿ ਠੁਮਕੇ ਮਾਰਨੇ। ਠੁਮਕੇ ਮਾਰਨਾ ਕੰਜਰਾਂ ਦਾ ਕੰਮ ਹੁੰਦਾ। ਸੋ ਜਿਹੜੀ ਲੜਕੀ, ਜਿਹੜੀ ਔਰਤ ਨੱਚ ਕੇ ਸਿੱਖ ਹੋਵੇ, ਸਿੱਖ ਜਿਹੜਾ ਦਮਾਲਾ ਬੰਨ੍ਹ ਕੇ ਨੁਮਾਇਸ਼ ਕਰ ਰਹੀ ਹੈ, ਉਹਦੀ ਕੁੱਖ ਦੇ ਵਿੱਚੋਂ ਕਦੀ ਜਿੰਦਾ ਸੁੱਖਾ, ਉਹਦੀ ਕੁੱਖ ਦੇ ਵਿੱਚੋਂ ਹਰੀ ਸਿੰਘ ਨਲਵੇ ਨਹੀਂ ਜੰਮ ਸਕਦੇ।
ਹੂੰ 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 ਹੂੰ
ਉਹ ਜੰਮੇਗੀ ਤੇ ਨਚਾਰ।
ਹੂੰ
ਸੂਰਮੇ ਪਤਾ ਕਿੰਨੇ ਜੰਮਣੇ ਨੇ? ਜਿਹੜੀ ਬਾਣੀ ਬਾਣੀ ਧਾਰਨੀ ਹੋਵੇਗੀ, ਜਿਹੜੀ ਸ਼ਸਤਰਧਾਰੀ ਹੋਏਗੀ।
ਹੂੰ
ਠੀਕ ਹੈ, ਤੁਸੀਂ ਇਜ਼ਰਾਈਲ ਦੇ ਵਿੱਚ ਜਾਓ ਜਾਂ ਦੇਖੋ, ਉੱਥੋਂ ਦੀ ਜਿਹੜੀ ਲੜਕੀਆਂ ਨਾ, ਉਹਨਾਂ ਨੇ ਸ਼ਸਤਰ ਰੱਖੇ ਹੋਏ ਨੇ, AK-47 ਜਾਂ ਆਟੋਮੈਟਿਕ ਗੰਨਾਂ।
ਹੂੰ
ਕਿਉਂ? ਉੱਥੋਂ ਦੀ ਸਰਕਾਰ ਨੇ ਕਿਹਾ ਆ ਕਿ ਆਪਣੀ ਰੱਖਿਆ ਆਪ ਕਰੋ। ਠੀਕ ਹੈ, ਫਿਰ ਸਰਕਾਰ ਕਹਿ ਦਿੰਦੀ ਹੈ ਕਿ ਜੇ ਅਸਲੇ ਅਸੀਂ ਇੱਦਾਂ ਕਰ ਦਾਂਗੇ, ਈਜ਼ੀ ਈਜ਼ੀ ਕਰ ਦਾਂਗੇ, ਖੂਨ ਖਰਾਬਾ ਹੋਏਗਾ।
ਹੂੰ
ਇਜ਼ਰਾਈਲ ਦੇ ਵਿੱਚ ਤਾਂ ਸ਼ਰੇਆਮ ਰੱਖੀਆਂ ਕੁੜੀਆਂ ਨੇ ਆਪਣੀ ਸੇਫਟੀ ਵਾਸਤੇ। ਠੀਕ ਹੈ, ਉੱਥੇ ਕਿਉਂ ਨਹੀਂ ਖੂਨ ਖਰਾਬਾ ਹੁੰਦਾ?
ਹੂੰ
ਉੱਥੇ ਹੁੰਦਾ ਨਹੀਂ, ਕਿਉਂਕਿ ਇੱਕ ਅਸਲਾ ਜਿਹੜਾ ਰੱਖਣਾ ਉਹ ਆਪਣੀ ਰੱਖਿਆ ਵਾਸਤੇ ਰੱਖਣਾ ਹੈ। ਠੀਕ ਹੈ, ਮੈਂਟਲੀ ਹੈਲਥ ਚੈੱਕ ਕਰਕੇ ਕਿ ਇਹ ਬੰਦਾ ਠੀਕ ਹੈ, ਇਹਦੇ ਬੰਦੇ ਦਾ ਕੋਈ ਡਰੱਗ ਨਾ ਲੈਂਦਾ ਹੋਵੇ।
ਹੂੰ
ਠੀਕ, ਹਰ ਇੱਕ ਚੀਜ਼ ਪ੍ਰੋਟੋਕੋਲ ਹੁੰਦਾ, ਫਿਰ ਅਸਲਾ ਮਿਲਦਾ। ਠੀਕ ਹੈ, ਬਟ ਇਹਦੇ ਆਪਾਂ ਔਖਾ ਕਰ ਦਿੰਦੇ ਹਾਂ, ਜਿਹਨੂੰ ਨੀਡ ਹੈ, ਠੀਕ ਹੈ, ਉਹਨੂੰ ਵੀ ਨਹੀਂ ਮਿਲਦਾ।
ਹੂੰ ਹੂੰ
ਠੀਕ ਹੈ, ਸੋ ਇੱਕ ਮੈਨੂੰ ਭੈਣ ਨੇ ਸਵਾਲ ਪੁੱਛਿਆ ਕਿ ਹੁਣ ਖਾਲਸਾ ਮਦਦ ਨਹੀਂ ਕਰੇਗਾ ਸਾਡੀ ਧੀਆਂ ਭੈਣਾਂ ਦੀ?
ਅੱਛਾ।
ਅਤੇ ਮੈਂ ਮੇਰੀ ਗੱਲ ਸੁਣ ਗੁੱਡੀ, ਇੱਕ ਵਾਰੀ ਮਦਦ ਕਰ ਦਾਂਗੇ, ਦੋ ਵਾਰੀ ਕਰ ਦਾਂਗੇ, ਠੀਕ ਆ, ਹਰ ਵੇਲੇ ਤੇਰੀ ਕੋਈ ਮਦਦ ਵਾਸਤੇ ਨਹੀਂ ਆ ਸਕਦਾ।
ਹੂੰ
ਅਤੇ ਮੈਂ ਤੂੰ ਕਿਸੇ 'ਤੇ ਡਿਪੈਂਡ ਕਿਉਂ ਹੋ ਰਹੀ ਹੈ?
ਹੂੰ ਹੂੰ
ਸ਼ਸਤਰ ਆਪ ਰੱਖ। ਕੀ ਗੱਲ ਗੁਰੂ ਮਹਾਰਾਜ ਨੇ ਸ਼ਸਤਰ ਇਕੱਲੇ ਸਾਨੂੰ ਬਖਸ਼ੇ ਨੇ ਮਰਦਾਂ ਨੂੰ, ਕਿ ਸਿੰਘਾਂ ਨੂੰ ਬਖਸ਼ੇ ਨੇ?
ਹੂੰ ਨਹੀਂ।
ਤੁਹਾਨੂੰ ਕੌਰ ਬਣਾਇਆ ਆ, ਠੀਕ ਆ, ਤੁਹਾਨੂੰ ਵੀ ਓਨੇ ਹੱਕ ਦਿੱਤੇ ਜਿੰਨੇ ਸਾਨੂੰ ਬਰਾਬਰਤਾ।
ਹੂੰ
ਠੀਕ ਹੈ, ਅਸੀਂ ਕਿਸੇ 'ਤੇ ਡਿਪੈਂਡ ਹੋਣਾ ਕਿ ਸਾਡੀ ਕੋਈ ਰੱਖਿਆ ਕਰੇ।
ਹੂੰ
ਜਦੋਂ ਹੁਣ ਇੱਕ ਤਿਆਰ ਬਰ ਤਿਆਰ ਸਿੰਘਣੀ ਆ, ਉਹਨੂੰ ਕੋਈ ਛੇੜੇਗਾ?
ਹੂੰ ਕਦੀ ਵੀ ਨਹੀਂ।
ਉਹਨੂੰ ਪਤਾ ਕਿ ਇਹਨੂੰ ਉਂਗਲ ਲਾਈ ਨੇ ਹੱਥ ਵੱਢ ਦੇਣਾ ਅੱਗੋਂ।
ਹੂੰ
ਅਤੇ ਸਾਡੀ ਧੀਆਂ ਭੈਣਾਂ ਜਦੋਂ ਕੋਈ ਛੇੜਦਾ, ਭੱਜੀ ਭੱਜੀਆਂ ਸਾਡੇ ਕੋਲ ਆਉਂਦੀਆਂ, ਵੀਰ ਮੈਨੂੰ ਅੱਜ ਆਹ ਕਿਹਾ, ਉਹ ਕਿਹਾ। ਇਹ ਨੌਬਤ ਕਿਉਂ ਹੀ ਆਉਣ ਦਿੰਦੇ ਹਾਂ?
ਹੂੰ ਹੂੰ
ਠੀਕ ਹੈ, ਸੋ ਇਹ ਚੀਜ਼ ਹੈ, ਇਹ ਸਾਨੂੰ ਮਹਾਰਾਜ ਨੇ ਕਿਰਦਾਰ 'ਤੇ ਬੜੇ ਚਿਰ ਦੇ ਬਖਸ਼ੇ ਨੇ। ਲਾਇਸੈਂਸ ਤਾਂ ਸਾਨੂੰ 1699 ਦੇ ਵਿੱਚ ਸਾਰਾ ਕੁਝ ਦੇ ਦਿੱਤਾ ਹੈ ਨਾ, 1699 ਦੇ ਵਿੱਚ ਅਤੇ ਸਾਰਾ ਕੁਝ ਦੇ ਦਿੱਤਾ ਸਾਨੂੰ।
ਹੂੰ ਹੂੰ
ਅਤੇ ਇਹ ਅਸੀਂ ਇਹ ਚੀਜ਼ ਨੂੰ ਪਹਿਚਾਣ ਨਹੀਂ ਸਕੇ ਕਿ ਸਾਡੇ ਕੋਲ ਕਿੱਡਾ ਤਕੜਾ ਕੰਸੈਪਟ ਦਿੱਤਾ। ਅਤੇ ਅਸੀਂ ਕੀ ਕਰਦੇ ਹਾਂ? ਅਸੀਂ ਛਿੱਤਰ ਖਾਂਦੇ ਫਿਰਦੇ ਹਾਂ, ਅਸੀਂ ਡਰਪੋਕ ਬਣੇ ਫਿਰਦੇ ਹਾਂ।
ਹੂੰ
ਠੀਕ ਹੈ, ਸੋ ਇਹ ਕਿਰਦਾਰ ਆ ਸਿੱਖਾਂ ਦਾ। ਮਹਾਰਾਜ ਦੇ ਇਤਿਹਾਸ ਪੜ੍ਹੋ, ਠੀਕ ਹੈ, ਸਾਖੀਆਂ ਪੜ੍ਹੋ ਸਾਡੇ ਜੰਗੀ ਜਰਨੈਲਾਂ ਦੀਆਂ। ਜਰਨਲ ਜ਼ੋਰਾਵਰ ਸਿੰਘ ਦੀ ਸਾਖੀ ਪੜ੍ਹੋ।
ਹੂੰ
ਤਿੱਬਤ ਦੇ ਵਿੱਚ ਲੜਾਈ ਹੋਈ, ਜਨਰਲ ਜ਼ੋਰਾਵਰ ਸਿੰਘ, ਠੀਕ ਹੈ, ਕਮਾਂਡਰ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਵਿੱਚ।
ਹੂੰ
ਉੱਥੋਂ ਜਦੋਂ ਉਹ ਸ਼ਹੀਦੀ ਪਾਈ ਉਹਨਾਂ ਨੇ ਜੰਗ ਦੇ ਵਿੱਚ, ਉੱਥੋਂ ਦੇ ਲੋਕਾਂ ਨੇ ਸਰੀਰ ਵੱਢ ਕੇ ਉੱਥੋਂ ਕਿਲੋਆਂ ਦੇ ਹਿਸਾਬ ਨਾਲ ਇੰਨਾ ਮਹਿੰਗਾ ਸਰੀਰ ਵਿਕਿਆ ਉਹਨਾਂ ਦਾ।
ਹੂੰ
ਉਹ ਪਤਾ ਕਿਉਂ ਵਿਕਿਆ?
ਹੂੰ ਹੂੰ
ਉਹ ਜਨਰਲ ਜ਼ੋਰਾਵਰ ਸਿੰਘ ਦਾ ਮਾਸ ਉੱਥੋਂ ਦੀਆਂ ਮਾਵਾਂ ਕੱਪੜੇ ਦੇ ਵਿੱਚ ਲਪੇਟ ਕੇ ਨਾ, ਠੀਕ ਆ, ਆਪਣੇ ਡੌਲੇ ਨਾਲ ਬੰਨ੍ਹਦੀਆਂ ਸੀ।
ਕਿ ਸਾਡੀ ਕੁੱਖ ਦੇ ਵਿੱਚੋਂ ਇਹੋ ਜਿਹਾ ਸੂਰਮਾ ਪੈਦਾ ਹੋਏ। ਉੱਥੇ ਅੱਜ ਵੀ ਉਹ ਗੁਰਦੁਆਰਾ ਸਾਹਿਬ ਬਣਾਇਆ ਹੋਇਆ, ਠੀਕ ਆ। ਅੱਜ ਵੀ ਜਦੋਂ ਕੋਈ ਲੇਡੀ ਉੱਥੇ ਪ੍ਰੈਗਨੈਂਟ ਹੁੰਦੀ ਹੈ ਨਾ, ਉੱਥੇ ਮੱਥਾ ਟਿਕਾਉਣ ਜਾਂਦੇ ਆ।
ਅੱਛਾ।
ਉੱਧਰ ਦੀਆਂ ਕਿ ਸਾਡੀ ਕੁੱਖ ਦੇ ਵਿੱਚੋਂ ਜੇ ਭੁਝੰਗੀ ਪੈਦਾ ਹੁੰਦਾ ਹੈ ਤੇ ਜਰਨਲ ਜ਼ੋਰਾਵਰ ਸਿੰਘ ਵਰਗਾ ਹੋਣਾ ਚਾਹੀਦਾ। ਇਹ ਮਰਿਆਦਾ ਉੱਥੋਂ ਦੀ, ਇਹ ਇੱਕ ਰੀਤ ਚੱਲਦੀ ਆ ਰਹੀ ਹੈ। ਇਹ ਕਿਰਦਾਰ ਆ ਸਿੱਖ ਦਾ। ਸਿੱਖਾਂ ਦਾ ਕਿਰਦਾਰ ਇਹ ਨਹੀਂ ਕਿ ਸ਼ਸਤਰ ਫੜ ਕੇ ਬਸ ਕਿਸੇ 'ਤੇ ਜੀ ਕਿਸੇ 'ਤੇ ਸ਼ਸਤਰ ਚਲਾਤਾ, ਕਿਸੇ ਗੁੰਡਾਗਰਦੀ ਕਰਤੀ, ਠੀਕ ਆ, ਕਿਸੇ ਨੂੰ ਦਬਕੇ ਮਾਰਤੇ, ਠੀਕ ਆ। ਸਾਡਾ ਕੰਸੈਪਟ ਆ ਕਿ ਜਿਹਨੂੰ ਮਰਿਆਦਾ ਨਹੀਂ ਪਤਾ ਕਿਸ ਚੀਜ਼ ਦੀ, ਪਹਿਲੀ ਵਾਰ ਉਹਨੂੰ ਦੱਸਣਾ, ਭਾਵੇਂ ਉਹ ਬੀਬੀ ਹੋਵੇ, ਭਾਵੇਂ ਉਹ ਬੰਦਾ ਹੋਵੇ, ਕੋਈ ਵੀ ਚੀਜ਼ ਆ, ਉਹਨੂੰ ਦੱਸਣਾ ਕਿ ਇਹ ਸਾਡੀ ਮਰਿਆਦਾ, ਇੱਦਾਂ ਨਹੀਂ ਕਰਨਾ, ਇੱਦਾਂ ਅਤੇ ਇੱਦਾਂ ਕਰਨਾ। ਹੁਣ ਪਹਿਲੀ ਵਾਰੀ ਅਸੀਂ ਦਬਕਾ ਮਾਰ ਦਿੰਦੇ ਹਾਂ, ਠੀਕ ਆ, ਅਸੀਂ ਉਹਨੂੰ ਤੋੜ ਦਿੰਦੇ ਹਾਂ, ਅਤੇ ਇਹ ਸਿੱਖਾਂ ਦਾ ਕਿਰਦਾਰ ਨਾ। ਸੋ ਇਹ ਚੀਜ਼ ਹੈ, ਸਿੱਖਾਂ ਦਾ ਕਿਰਦਾਰ ਹੋਣਾ ਚਾਹੀਦਾ ਹੈ ਜੋ ਸਾਨੂੰ ਮਹਾਰਾਜ ਨੇ ਬਖਸ਼ਿਆ ਹੈ, ਇੱਜ਼ਤਾਂ ਦੇ ਰਾਖੇ। ਸਾਡੇ ਪੰਜਾਬ ਦੇ ਵਿੱਚ ਇਹ ਚੀਜ਼ ਆ, ਬਾਹਰ ਲੋਕ ਸਾਡੀ ਕਮਿਊਨਿਟੀ ਨੂੰ ਬਹੁਤ ਵਧੀਆ ਮੰਨਦੇ ਨੇ ਕਿ ਜੇ ਅਸੀਂ ਸੇਫ ਹਾਂ ਤਾਂ ਸਿੱਖਾਂ ਦੇ ਨਾਲ ਹੀ ਸੇਫ ਹਾਂ, ਠੀਕ ਹੈ। ਸੋ ਉਹ ਲੋਕ ਨੌਨ ਸਿੱਖ ਹੋ ਕੇ ਉਹ ਸਾਡੇ ਕਿਰਦਾਰ ਨੂੰ ਪਹਿਚਾਣਦੇ ਆ, ਅਸੀਂ ਸਿੱਖ ਹੋ ਕੇ ਨਹੀਂ ਪਹਿਚਾਣਦੇ, ਠੀਕ ਹੈ ਨਾ। ਸੋ ਇਹ ਜਿਹੜਾ ਸਾਰਾ ਕੰਸੈਪਟ ਸਾਨੂੰ ਸਮਝਣਾ ਪਏਗਾ। ਕੋਈ ਏਡੀ ਵੱਡੀ ਰੋਕਟ ਸਾਇੰਸ ਨਹੀਂ, ਛੋਟੀ ਛੋਟੀਆਂ ਗੱਲਾਂ ਨੇ, ਬਸ ਅਸੀਂ ਉਲਝ ਕੇ ਰਹਿ ਗਏ ਹਾਂ, ਠੀਕ ਹੈ। ਮਾਸ ਖਾਣਾ ਚਾਹੀਦਾ ਕਿ ਨਹੀਂ ਖਾਣਾ ਚਾਹੀਦਾ, ਠੀਕ ਹੈ, ਕਿ ਨਿਸ਼ਾਨ ਸਾਹਿਬ ਨੂੰ ਮੱਥੇ ਟੇਕਣੇ, ਇਹ ਕੋਈ ਸਵਾਲ ਹੈ ਯਾਰ? ਪੰਜਾਬ ਦੇ ਜਿਹੜੇ ਹੋਰ ਬੜੇ ਮੁੱਦੇ ਉੱਤੇ ਗੱਲ ਨਹੀਂ ਕਰਨਗੇ, ਇੱਕੋ ਚੀਜ਼ ਆ, ਮਾਸ ਖਾਣਾ, ਮਾਸ ਖਾਣਾ, ਮਾਸ ਖਾਣਾ। ਯਾਰ ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੇ। ਮਹਾਰਾਜ ਨੇ ਕਿਹਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਨੇ, ਕਿ ਇਹ ਚੀਜ਼, ਇਹ ਜਿਹੜਾ ਵਿਸ਼ਾ ਹੈ ਇਹ ਮੂਰਖਾਂ ਦਾ ਵਿਸ਼ਾ ਹੈ, ਠੀਕ ਹੈ, ਇਹਦੇ ਪਿੱਛੇ ਕਦੀ ਲੜਨਾ ਹੀ ਨਹੀਂ, ਨਾ ਸਾਡਾ ਕੰਸੈਪਟ ਆ। ਪਰ ਸਾਡੇ ਲੋਕ ਇੰਨੇ ਇਹੋ ਚੀਜ਼ਾਂ 'ਚ ਉਲਝ ਕੇ ਰਹਿ ਗਏ ਨੇ, ਇੱਕ ਦੂਜੇ ਦੇ ਕਿੰਤੂ ਪਰੰਤੂ, ਠੀਕ ਹੈ, ਉਹ ਫਲਾਣੀ ਜਗ੍ਹਾ ਉਹ ਹੋ ਰਿਹਾ, ਆਹ ਹੋ ਰਿਹਾ। ਜਿਹੜੇ ਮੇਨ ਸਾਡੀ ਬੇਅਦਬੀ ਸਭ ਤੋਂ ਵੱਡਾ ਮੁੱਦਾ, ਉਹ 'ਤੇ ਕੋਈ ਬੋਲਦਾ ਹੀ ਨਹੀਂ, ਠੀਕ ਹੈ ਨਾ। ਸੋ ਸਾਨੂੰ ਇਹ ਚੀਜ਼ ਨਿੱਕੀ ਨਿੱਕੀ ਚੀਜ਼ਾਂ 'ਚੋਂ ਬਾਹਰ ਆ ਕੇ ਆਪਾਂ ਸਾਨੂੰ ਇਕੱਠੇ ਹੋ ਕੇ ਅਤੇ ਇੱਕ ਵਧੀਆ ਪਲੇਟਫਾਰਮ ਬਣਾਉਣਾ ਪੈਣਾ ਆ, ਠੀਕ ਆ। ਆਹ ਬਾਬੇ ਜਿਹੜੇ ਤੁਰੇ ਫਿਰਦੇ ਦੇਹ ਧਾਰੀ ਅਤੇ ਇੱਦਾਂ ਉੱਡਣੇ ਆ, ਠੀਕ ਆ। ਅੱਜ ਇਕੱਠੇ ਹੋ ਜਾਈਏ, ਅੱਜ ਸਾਡੀ ਜਥੇਬੰਦੀਆਂ ਜਿਹੜੀਆਂ ਸਾਰੀਆਂ ਇਕੱਠੇ ਹੋ ਜਾਓ, ਠੀਕ ਆ, ਪ੍ਰਚਾਰ ਕਰੋ। ਸਾਡੇ ਲੋਕ ਕਰਦੇ ਕੀ ਹੈ ਕਿ ਸਾਡੇ ਲੋਕਾਂ ਦੇ ਵਿੱਚ ਵੀ ਥੋੜ੍ਹੀ ਕਮੀ ਹੈ, ਸਾਡੇ ਲੋਕਾਂ 'ਚ ਪੇਸ਼ੈਂਸ ਹੈ ਨਹੀਂ ਹੈ। ਮਹਾਰਾਜ ਨੇ ਦੇਣਾ ਉਦੋਂ ਆ ਜਦੋਂ ਤੁਸੀਂ ਉਸ ਚੀਜ਼ ਦੇ ਕਾਬਲ ਹੋ ਗਏ, ਠੀਕ ਹੈ। ਅਸੀਂ ਕਰਦੇ ਹਾਂ ਕਿ ਸਾਨੂੰ ਇੰਸਟੈਂਟ ਚਾਹੀਦਾ, ਹੁਣੇ ਚਾਹੀਦਾ ਸਾਰਾ ਕੁਛ, ਠੀਕ ਹੈ। ਉਹ ਕਰਦੇ ਕੀ ਹੈ ਫਿਰ ਅਸੀਂ ਗੁਰੂ ਨੂੰ ਟੁੱਟ ਕੇ ਨਾ ਦੇਹਧਾਰੀ ਕੋਲ ਜਾਂਦੇ ਹਾਂ ਕਿ ਉਹਨੇ ਆਹ ਉਪਾਅ ਕਰਨਾ, ਸਾਡਾ ਕੰਮ ਬਣ ਜਾਣਾ, ਠੀਕ ਹੈ। ਇਹ ਇਹਨਾਂ ਦੀ ਤਾਦਾਦ ਇਸ ਤਰ੍ਹਾਂ ਵੱਧਦੀ ਹੈ। ਅਸੀਂ ਜਾਂਦੇ ਹਾਂ, ਉਹ ਸਾਨੂੰ ਬੁਲਾਉਂਦੇ ਨਹੀਂ, ਅਸੀਂ ਜਾਂਦੇ ਹਾਂ ਉਹਨਾਂ ਕੋਲ।
ਇੱਕਦਮ ਚਾਹੀਦਾ ਸਾਨੂੰ ਕੁਛ।
ਹਾਂ, ਅਤੇ ਜਦੋਂ ਉਹ ਕੋਈ ਬਾਬਾ ਸਾਡੇ ਨਾਲ, ਸਾਡੀ ਕੋਈ ਧੀ ਭੈਣ ਨਾਲ ਗਲਤ ਕੰਮ ਕਰ ਦਿੰਦਾ, ਫਿਰ ਰੌਲਾ ਪਾਉਂਦੇ, ਇਹ ਫਲਾਣੇ ਬਾਬੇ ਨੇ ਸਾਡੇ ਨਾਲ ਆਹ ਕੀਤਾ, ਠੀਕ ਹੈ। ਇੱਕ ਪਿੱਛੇ ਜਿਹੇ ਬੜੀ ਵੀਡੀਓ ਵਾਇਰਲ ਹੋਈ ਸੀ, ਮੈਂ ਇਸ ਬਾਬੇ ਨੇ ਮੇਰੇ ਨਾਲ ਧੱਕਾ ਕੀਤਾ, ਮੇਰੇ ਨਾਲ ਕੋਈ ਗਲਤ ਹਰਕਤ ਕੀਤੀ ਹੈ। ਅਤੇ ਉਹ ਜਦੋਂ ਪੁੱਛਿਆ ਕਿ ਤੂੰ ਕੀ ਲੈਣ ਗਈ ਸੀ, ਆਹ ਮੈਂ ਪੁੱਤਰ ਦੀ ਦਾਤ ਲੈਣ ਗਈ ਸੀ।
ਹਾਂ ਹਾਂ।
ਇਹ ਹਾਲ ਆ ਸਾਡਾ ਵੀ ਉਹ ਸਿੱਖ ਬੀਬੀ ਹੋ ਕੇ ਤੈਨੂੰ ਪੁੱਤਰ ਦੀ ਦਾਤ ਮਹਾਰਾਜ ਨੇ ਦੇਣੀ ਹੈ ਕਿ ਉਸ ਜਿਹੜਾ ਚੰਮ ਦਾ ਲਿਫਾਫਾ ਆ ਉਹਨੇ ਦੇਣੀ ਹੈ?
ਹੂੰ।
ਸੋ ਅਸੀਂ ਇੱਕ ਸੁਪਰੀਮ ਪਾਵਰ ਅਤੇ ਇੱਕ ਆਮ ਬੰਦੇ 'ਚ ਫਰਕ ਹੀ ਨਹੀਂ ਸਮਝ ਸਕੇ ਯਾਰ, ਠੀਕ ਹੈ ਨਾ। ਸੋ ਸਾਡੇ ਕੋਲ ਜਗਤ ਗੁਰੂ ਜਿਹੜੇ ਲੋਕ ਬਾਹਰ ਗੋਰੇ ਜਿਹੜੇ ਆ ਉਹ ਮੰਨਦੇ ਆ ਕਿ ਇਹ ਐਸਾ ਗ੍ਰੰਥ ਆ ਇੱਕ ਵਰਲਡ ਦਾ ਜਿਹਦੇ ਵਿੱਚ ਹਰ ਦੁਨੀਆ ਦਾ ਹੱਲ ਲਿਖਿਆ ਹੈ।
ਹੂੰ।
ਸਾਇੰਸ ਤੋਂ ਵੀ ਪਰੇ, ਸਾਇੰਸ ਦੀ ਇੰਨੀ ਕੁ ਜਗ੍ਹਾ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ, ਠੀਕ ਹੈ।
ਹੂੰ।
ਅਤੇ ਇਹ ਉਹ ਕੌਮ ਹੈ, ਇਹ ਬਾਣੀ ਵਿੱਚ ਇਹ ਸ਼ਕਤੀ ਹੈ ਕਿ ਜਿਹੜੇ ਇਹ ਕਹਿੰਦੇ ਆ ਕਿ ਸੀਸ ਤਲੀ 'ਤੇ ਧਰ ਕੇ ਨਹੀਂ ਲੜਿਆ ਜਾ ਸਕਦਾ, ਉਹ ਵੀ ਚੀਜ਼ ਪੋਸੀਬਲ ਹੋਈ ਹੈ ਬਾਣੀ ਦੇ ਨਾਲ, ਠੀਕ ਹੈ।
ਹੂੰ। ਹੂੰ।
ਜੇ ਸੀਸ ਤਲੀ 'ਤੇ ਧਰਿਆ ਆ, ਠੀਕ ਹੈ, ਬਾਬਾ ਦੀਪ ਸਿੰਘ ਮਹਾਰਾਜ ਜੀ ਨੇ, ਅਤੇ ਉਹ ਧਰਿਆ ਕਿੱਦਾਂ, ਉਹਨਾਂ ਪਿੱਛੇ ਕੰਮ ਕੀ ਸੀ, ਵਰਕ ਕਿਹਨੇ ਕੀਤਾ? ਬਾਣੀ ਨੇ,
ਗੁਰਬਾਣੀ ਨੇ, ਬਿਲਕੁਲ ਜੀ।
ਠੀਕ ਹੈ ਨਾ। ਸੋ ਇਹ ਚੀਜ਼ ਹੈ, ਆਪਣੀ ਸ਼ਕਤੀ ਆਪਣੀ ਭਗਤੀ ਪਹਿਚਾਨੋ, ਠੀਕ ਹੈ।
ਹੂੰ।
ਮੈਂ ਤਾਂ ਇਹੋ ਹੀ ਮਤਲਬ ਸਾਰਿਆਂ 'ਤੇ ਮੈਂ ਤਾਂ ਆਪਣਾ ਕੀ ਕਹਿੰਦੇ Punjabi ਵਿੱਚ ਸਿੱਧੇ ਕਿ ਅਸੀਂ ਇਹੋ ਸੰਘ ਪਾੜਦੇ ਹਾਂ ਬਾਰ ਬਾਰ ਕਿ ਦੇਹ ਧਾਰੀਆਂ ਨੂੰ ਛੱਡ ਕੇ ਆਪਣੀ ਤੁਹਾਡੇ ਕੋਲ ਬਹੁਤ ਤਕੜੀ ਸੁਪਰੀਮ ਪਾਵਰ ਆ, ਉਹਨੂੰ ਪਹਿਚਾਨੋ। ਆਹ ਕਬਰਾਂ ਕੁਬਰਾਂ 'ਤੇ ਮੱਥੇ ਟੇਕਦੇ ਫਿਰਦੇ ਆ, ਇਹਨਾਂ ਨੂੰ ਛੱਡੋ।